ਅੱਜ ਨਾ ਸਾਨੂੰ ਅਸਲ ਦੇ ਵਿੱਚ ਬੀਬੀ ਲੈ ਕੇ ਚੱਲੀ ਆ। ਸਮਾਨ ਸਮੂਨ ਚੱਕ ਲੈ ਬੀਬੀ। ਬੀਬੀ ਲੈ ਕੇ ਚੱਲੀ ਆ। ਬੀਬੀ ਨੇ ਆਖਿਆ ਸੀ ਸਪੈਸ਼ਲ ਸਾਨੂੰ ਕਿ ਹਰ ਰੋਜ਼ ਕੰਮ ਕਰਦੇ ਆ, ਬੱਚਿਆਂ ਲਈ ਕਮਾਉਣਾ, ਪਰਿਵਾਰ ਲਈ ਕਮਾਉਣਾ ਵੀ ਧਰਮ ਆ, ਪਰ ਯਾਰ ਅਸਲ ਦੇ ਵਿੱਚ ਇਕੱਲਾ ਰੋਜੀ ਰੋਟੀ ਨਹੀਂ ਧਰਮ ਹੁੰਦਾ, ਧਰਮ ਦੀ ਡੈਫੀਨੇਸ਼ਨ ਬਹੁਤ ਵੱਡੀ ਆ। ਅੱਜ ਬੀਬੀ ਸਾਨੂੰ ਲੈ ਕੇ ਚੱਲੀ ਆ, ਕਿੱਥੇ ਲੈ ਕੇ ਚੱਲੀ ਆ, ਕਿਉਂ ਲੈ ਕੇ ਚੱਲੀ ਆ, ਇਹ ਆਪਾਂ ਅੱਗੇ ਗੱਲ ਕਰਦੇ ਆ। ਫਿਲਹਾਲ ਤਿਆਰੀ ਆ, ਮਨਜਿੰਦਰ ਤਿਆਰ ਆ। ਤੂੰ ਵੀ ਜਾਣਾ ਪੁੱਤ? ਅੱਛਾ, ਨਿੱਕੇ ਨੇ ਵੀ ਜਾਣਾ, ਇਹਨੂੰ ਛੁੱਟੀ ਆ?
ਹਾਂਜੀ, ਮੈਨੂੰ ਤਾਂ ਛੁੱਟੀਆਂ ਮਿਲੀਆਂ।
ਅੱਛਾ, ਇਹਨੂੰ ਛੁੱਟੀਆਂ ਮਿਲ ਗਈਆਂ। ਬੀਬੀ ਆ, ਮੈਂ ਆ, ਹਰਭੇਜ ਆ। ਹਰਭੇਜ ਚੱਕ ਲੈ ਸਮਾਨ। ਮਨਜਿੰਦਰ ਆ, ਪ੍ਰੀਤ ਆ, ਤੇ ਗੱਡੀ ਰੈਡੀ ਆ, ਚੱਲਦੇ ਆ, ਤੁਹਾਨੂੰ ਦੱਸਦੇ ਆ ਕਿ ਅਸੀਂ ਕਿੱਥੇ ਚੱਲੇ। ਲਓ ਜੀ, ਉਹਨਾਂ ਰਾਹਾਂ ਤੇ ਤੁਰ ਪਏ ਆ ਜਿਹੜੇ ਰਾਹ ਨੂੰ ਲੋਕ ਮੱਥਾ ਟੇਕ ਕੇ ਤੁਰਦੇ ਆ। ਸ਼੍ਰੀ ਅਨੰਦਪੁਰ ਸਾਹਿਬ ਚੱਲੇ ਆ। ਆ ਆ ਗਈ ਭਾਈ ਅਨੰਦਪੁਰ ਸਾਹਿਬ ਦੀ ਉਹ ਧਰਤੀ। ਅਸੀਂ ਇੱਕ ਗੱਲ ਕਰ ਰਹੇ ਸੀਗੇ, ਮੈਂ ਸੋਚਿਆ ਨਾ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਨਾ। ਜਦੋਂ ਨਾ ਆਹ ਦਿਨ ਅੱਜ ਐਸੇ ਹੀ ਧਰਤੀ ਤੇ ਆਹੀ ਜਿੱਥੇ ਆਪਾਂ ਬੈਠੇ ਆ ਇੱਥੇ ਹੀ ਉਹ ਦਿਨ ਹੋਊਗਾ ਜਦੋਂ ਰਾਤ ਨੂੰ ਫੈਸਲਾ ਹੋਇਆ ਹੋਊਗਾ ਵੀ ਅੱਜ ਰਾਤ ਨੂੰ ਆਪਾਂ ਕਿਲ੍ਹਾ ਛੱਡ ਦੇਣਾ।
ਸਹੀ ਹੈ।
ਐਵੇਂ ਰਾਤ ਨੂੰ ਹੀ ਹੋਇਆ ਹੋਊਗਾ, ਅਕਸਰ ਬੈਠੇ ਹੀ ਹੋਊ, ਸਾਰਾ ਪਰਿਵਾਰ ਬੈਠੇ ਹੋਣਗੇ ਹਨਾ, ਵੀ ਅ, ਗੁਰੂ ਸਾਹਿਬ ਦੇ ਬੱਚੇ ਬੈਠੇ ਹੋਣਗੇ, ਜਿਵੇਂ ਆਪਣਾ ਆਹ ਬੱਚਾ ਬੈਠਾ ਯਾਰ ਆਪਣੇ ਕੋਲੇ ਹਨਾ। ਅਕਸਰ ਸੀ ਤਾਂ ਉਹ ਵੀ ਫੈਮਿਲੀ ਹੋਈ ਸੀਗੀ, ਇੱਕ ਪਰਿਵਾਰ ਹੀ ਸੀਗਾ ਜੇ ਪਰਿਵਾਰ ਤੌਰ ਤੇ ਦੇਖੀਏ ਤਾਂ।
ਹੂੰ
ਤਾਂ ਉਦੋਂ ਉਦੋਂ ਫੈਸਲਾ ਹੀ ਹੋਇਆ ਹੋਊਗਾ ਵੀ ਬਹੁਤ ਸਾਰੀਆਂ ਚੀਜ਼ਾਂ ਤਾਂ ਇਤਿਹਾਸਕਾਰਾਂ ਨੇ ਲਿਖਤੀਆਂ ਹਰਪੇਜ, ਬਹੁਤ ਸਾਰੀਆਂ ਤਾਂ ਨਹੀਂ ਵੀ ਲਿਖੀਆਂ ਗਈਆਂ ਹੋਣਗੀਆਂ, ਬਹੁਤ ਹੋਈਆਂ ਹੋਣਗੀਆਂ ਗੱਲਾਂ ਤਾਂ ਅਕਸਰ ਮਾਂ ਬਾਪ ਨੇ ਬੱਚਿਆਂ ਨੂੰ ਸੁਨੇਹੇ ਦਿੱਤੇ ਹੋਣਗੇ ਤੇ ਕੋਈ ਬਿਉਂ ਕਿੱਧਰ ਨੂੰ ਜਾਣਾ, ਕਿਵੇਂ ਕਿ ਤੁਸੀਂ ਇੱਧਰ ਨੂੰ ਜਾਓਗੇ ਤਾਂ ਫਿਰ
ਹੂੰ ਬਹੁਤ ਬਹੁਤ ਬਹੁਤ। ਕਿੱਥੇ ਮਿਲਾਂਗੇ, ਕਿੱਧਰ ਨੂੰ ਜਾਣਾ, ਹਾਂ, ਰਾਹ 'ਚ ਧਿਆਨ ਰੱਖਣਾ, ਘੋੜੇ ਦੇ ਮਗਰ ਦੀ ਮੂਹਰ ਦੀ ਧਿਆਨ ਰਚਾ ਕੇ ਆਪਦਾ ਹਨਾ, ਇਹੋ ਜਿਹੇ ਬੰਦੇ, ਇਹੋ ਜਿਹੇ ਪਹਿਰਾਵੇ ਉਹਨਾਂ ਦੇ, ਇਹ ਸਾਰੀਆਂ ਚੀਜ਼ਾਂ ਮੈਂ ਫਰਕ ਹੋਣਗੀਆਂ।
ਹਾਂ, ਤੇ ਹੋ ਹੋ ਸਕਦਾ ਵੀ ਗੁਰੂ ਸਾਹਿਬ ਨੇ ਐਂ ਵੀ ਆਖਿਆ ਹੋਵੇ ਵੀ ਵੀ ਜੇ ਮੈਂ ਨਾ ਰਵਾਂ ਤਾਂ ਤੁਸੀਂ ਕੌਮ ਨੂੰ ਐਵੇਂ ਸਾਂਭਣਾ, ਜੇ ਹਨਾ ਵੀ ਐਵੇਂ ਇਸ ਤਰ੍ਹਾਂ ਦੀ ਪਲਾਨ।
ਹਾਂ
ਤੇ ਤੁਸੀਂ ਇੱਕ ਗੱਲ ਦੇਖੋ ਵੀ ਇੱਕ ਪਰਿਵਾਰ ਲਈ ਉਹ ਕਿਹੋ ਜਿਹਾ ਟਾਈਮ ਹੋਊਗਾ ਵੀ ਜਿਹੜੀ ਅੱਜ ਦੀ ਰਾਤ ਆਪਾਂ ਬੈਠੇ ਆ, ਆਹੀ ਰਾਤ ਹੋਊਗੀ, ਆਏਂ ਆਹੀ ਟਾਈਮ ਹੋਊਗਾ ਕਿ ਉਹਨਾਂ ਨੂੰ ਬਿੰਦ ਝੱਟ ਸੁੱਤੇ ਹੋਣਗੇ, ਜਾਂ ਜਾਂ ਗੁਰੂ ਸਾਹਿਬ ਨੇ ਨਿੱਕੇ ਸਾਹਿਬਜ਼ਾਦਿਆਂ ਨੂੰ ਕਿਹਾ ਹੋਊਗਾ ਵੀ ਤੁਸੀਂ ਬਿੰਦ ਪੈ ਜਾਓ ਪੁੱਤ, ਉਦੋਂ ਬਾਅਦ ਆਪਾਂ ਜਾਣਾ ਹੈ, ਸੌਂ ਜਾਓ ਬਿੰਦ, ਅੱਖ ਲਾ ਲਓ।
ਹੂੰ ਹਾਂ, ਅਹਿਸਾਸ ਤਾਂ ਪਾਤਸ਼ਾਹ ਨੂੰ ਹੋ ਗਿਆ ਹੋਊਗਾ ਬਈ ਹਨਾ, ਇਹ ਹੋ ਸਕਦਾ ਵੀ ਫੌਜ ਬਾਹਲੀ ਵੱਡੀ ਬਾਹਰ ਖੜੀ ਹੈ।
ਹਨਾ, ਕਿਉਂਕਿ ਪਾਸਿਓਂ ਹਾਂ ਪਾਸ ਹਨਾ ਬਾਹਲੀ ਵੱਡੀ ਬਾਹਰ ਖੜੀ ਆ ਤੇ ਕਿਤੇ ਨਾ ਕਿਤੇ ਪਾਸਿਓਂ ਲਲਕਰੇ ਪੈਂਦੇ ਹੋਣਗੇ ਅਕਸਰ ਜਦੋਂ ਘੇਰਾ ਪਿਆ ਵਾ ਸੀਗਾ, ਐਸੇ ਜਗ੍ਹਾ ਤੇ ਚਾਰ ਚੁਫੇਰਿਓਂ ਆਵਾਜ਼ਾਂ ਸੁਣਦੀਆਂ ਹੋਣਗੀਆਂ, ਘੋੜਿਆਂ ਦੇ ਪੌੜ ਸੁਣਦੇ ਹੋਣਗੇ ਹਿਣਕਦੇ ਤੇ ਗੋਲੀਆਂ ਦੀ ਤੋਪਾਂ ਦੀ ਆਵਾਜ਼ ਸੁਣਦੀ ਹੋਊਗੀ, ਹਨਾ।
ਹਾਂ, ਸਹੀ ਗੱਲ।
ਤੇ
ਤੈਨੂੰ ਮੈਂ ਦੱਸ ਦਿਆਂ ਚ ਨਾ, ਹਿਮਾਚਲ ਪ੍ਰਦੇਸ਼ ਜਿਹੜਾ ਹੁਣ ਬਣਿਆ ਵਾ ਬਾਅਦ ਚੋਂ, ਇਹਦੀਆਂ ਰਿਆਸਤਾਂ ਸੀ ਸਾਰੀਆਂ ਹੀ।
ਹੂੰ ਹੂੰ ਹੂੰ
ਤੇ ਇਹ ਉਹ ਰਿਆਸਤਾਂ ਸੀਗੀਆਂ ਜਿਨ੍ਹਾਂ ਦੇ ਪੁਰਖਿਆਂ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗਵਾਲੀਅਰ ਦੇ ਕਿਲ੍ਹੇ 'ਚੋਂ ਰਿਹਾ ਕਰਾਇਆ ਸੀ।
ਕਿਲ੍ਹੇ 'ਚੋਂ ਛੁਡਾਇਆ ਸੀ।
ਸਿਰਫ ਇੱਕ ਮਾੜੀ ਜਿਹੀ ਗੱਲ ਤੇ ਵੀ ਖਣੀ ਸਾਡਾ ਰਾਜ ਭਾਗ ਤੇ ਗੁਰੂ ਸਾਹਿਬ ਕਬਜ਼ਾ ਨਾ ਕਰ ਲਏ। ਗੁਰੂ ਸਾਹਿਬ ਨੇ ਕੀ ਕਰਨਾ ਸੀ?
ਹਾਂ ਹਾਂ
ਤੇ ਇੱਧਰੋਂ ਕਸ਼ਮੀਰ ਵਾਲੇ ਪਾਸੋਂ ਰਿਆਸਤਾਂ ਸੀ।
ਹਾਂ
ਮਤਲਬ ਦਸ ਹਜ਼ਾਰ ਲੱਖ ਦਾ ਇਕੱਠ ਜਿਹੜਾ ਹੋਇਆ ਤਾਂ ਇਸੇ ਕਰਕੇ ਹੋਇਆ ਵੀ ਕੋਈ ਵੀ ਰਿਆਸਤ ਨੇੜੇ ਤੇੜੇ ਦੀ ਰਹੀ ਨਹੀਂ ਸੀ ਜਿਹੜੀ ਗੁਰੂ ਸਾਹਿਬ ਦੇ ਖਿਲਾਫ ਚੱਲੀ ਨਾ ਹੋਵੇ। ਤੇ ਕੁਝ ਛੋਟੇ ਮੋਟੇ ਜੋ ਛੋਟੇ ਇੱਕ ਸੀਗੇ ਉਹਨਾਂ ਨੇ ਸਾਥ ਦਿੱਤਾ ਸੀਗਾ, ਜਿਨ੍ਹਾਂ 'ਚ ਪੀਰ ਬੁੱਧੂ ਸ਼ਾਹ ਹੋਣਾ ਸੀ ਨਦੌਣ ਦੀ ਜੰਗ ਵੇਲੇ ਪਹਿਲਾਂ, ਹਨਾ। ਉਦੋਂ ਬਾਅਦ ਦੇ ਵਿੱਚ ਆ ਗਏ, ਜਿਵੇਂ ਗੱਲ ਕਰ ਲਈਏ ਜਿੱਥੇ ਰਾਏ ਕੱਲਾ ਜੀ ਦਾ ਪਰਿਵਾਰ ਆ ਜਾਂਦਾ ਬਈ ਗੰਗਾ ਸਾਗਰ ਦੇ ਵਿੱਚ ਦੁੱਧ ਪਿਆਇਆ, ਜਾਂ ਕਿਤੇ ਹਾਂ ਦਾ ਨਾਰਾ ਮਾਰਿਆ।
ਹੂੰ
ਜੰਗ ਉਹਨਾਂ ਨਾਲ ਵੀ ਹੋਈ ਮਲੇਰਕੋਟਲਿਆਂ ਨਾਲ, ਪਰ ਇੱਕ ਹਾਂ ਦਾ ਨਾਰਾ ਹਨਾ ਮਾਰਿਆ ਜਿਨ੍ਹਾਂ ਨੇ ਛੋਟੀਆਂ ਛੋਟੀਆਂ, ਬਸ ਇਹੀ ਸੀਗਾ ਸਾਥ ਜਿਹੜਾ ਸੀਗਾ।
ਹਾਂ ਇਹੀ ਸੀਗਾ। ਤੇ ਅੱਜ ਸਾਨੂੰ ਬੀਬੀ ਇਸੇ ਕਰਕੇ ਇਹੀ ਅਹਿਸਾਸ ਕਰਾਉਣ ਵਾਸਤੇ ਬੱਚਿਆਂ ਨੂੰ, ਸਾਨੂੰ, ਪ੍ਰੀਤ ਨੂੰ ਇਸੇ ਕਰਕੇ ਬੀਬੀ ਇੱਥੇ ਲੈ ਕੇ ਆਈ ਆ ਕਿ ਪੁੱਤ ਆ ਜਾਓ ਆਪਾਂ ਚੱਲੀਏ, ਆਪਾਂ ਮਹਿਸੂਸ ਕਰੀਏ ਉਦੋਂ ਠੰਡ ਕਿੰਨੀ ਹੋਊ। ਉਹ ਆਪਾਂ ਤਾਂ ਸੁਬਾਹ ਤੱਤੇ ਪਾਣੀ ਨਾਲ ਨਹਾ ਲੈਣਾ ਤੇ ਉਹ ਉਵੇਂ ਹੀ ਨੰਗੇ ਪੈਰੀਂ ਨਿਕਲ ਗਏ ਹੋਣਗੇ ਗੁਰੂ ਸਾਹਿਬ ਦਾ ਪਰਿਵਾਰ, ਹਨਾ।
ਹੂੰ
ਤੇ ਸਾਰਾ ਕੁਛ ਉਹ ਸਲਤਨਤ ਸਾਰੀ, ਸਾਹਿਤ ਸਾਰਾ, ਖਜ਼ਾਨਾ ਸਾਰਾ ਛੱਡ ਕੇ ਤੇ ਕੁਛ ਪੋਟਲੀ ਦੇ ਵਿੱਚ ਸਿੱਕੇ ਲੈ ਕੇ ਨਿਕਲ ਗਏ, ਉਹ ਵੀ ਅੱਗੇ ਜਾ ਕੇ ਜਰੇ ਨਹੀਂ ਗਏ, ਹਨਾ।
ਬਹੁਤ ਬਹੁਤ ਕੁਛ ਜਰੇ ਨਹੀਂ ਗਏ, ਹਨਾ। ਤੇ ਫਿਰ ਗੁਰੂ ਸਾਹਿਬ ਨੇ ਆਖਰ ਤੇ ਸ਼ਬਦ ਉਚਾਰਿਆ ਸੀ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦਾ ਰਹਿਣਾ।
ਹਾਲ ਮੁਰੀਦਾਂ ਦਾ ਕਹਿਣਾ। ਹੂੰ ਹਾਂ ਚਲੋ ਮੈਂ ਤੁਹਾਨੂੰ ਅਸੀਂ ਉਸੇ ਟਾਈਮ ਇੱਕ ਵਜੇ ਇੱਥੋਂ ਨਗਰ ਕੀਰਤਨ ਨਿਕਲਦਾ, ਉਹ ਗੁਰੂ ਸਾਹਿਬ ਦੀ ਉਸੇ ਹੀ ਯਾਦ ਨੂੰ ਸਮਰਪਿਤ ਬਾਬਾ ਬਾਬਾ ਕੁਲਵੰਤ ਸਿੰਘ ਜੀ, ਬਾਬਾ ਕੁਲਵੰਤ ਬਾਬਾ ਕੁਲਵੰਤ ਸਿੰਘ
ਸਿੰਘ ਜੀ ਲੱਖੇ ਵਾਲੇ, ਬਾਬਾ ਜੋਰਾ ਸਿੰਘ ਜੀ ਦੇ ਪੁੱਤ ਦੇ
ਪੋਤੇ ਆ ਬਾਬਾ ਜੋਰਾ ਸਿੰਘ ਜੀ ਨੇ ਅਸਲ ਦੇ ਵਿੱਚ ਇਹ ਬਹੁਤ ਚੰਗਾ ਉਪਰਾਲਾ ਕੀਤਾ।
ਉਨੱਤੀਵਾਂ ਉਨੱਤੀ ਸਾਲ ਹੋ ਗਏ ਲਗਾਤਾਰ।
ਉਨੱਤੀ ਸਾਲ ਹੋ ਗਏ, ਉਨੱਤੀ ਸਾਲ ਪਹਿਲਾਂ ਬਾਬਾ ਜੀ ਨੇ ਇਹ ਉਪਰਾਲਾ ਕੀਤਾ ਕਿ ਕੌਮ ਨੂੰ ਘੱਟੋ ਘੱਟ ਯਾਦ ਕਰਾਇਆ ਜਾਵੇ ਵੀ ਉਦੋਂ ਐਂ ਸੀਗਾ ਵੀ ਆਪਾਂ ਰਜਾਈਆਂ 'ਚ ਪਏ ਰਹਿੰਦੇ ਹਾਂ। ਤੇ ਉਹ ਵੀ ਸਵੇਰੋਂ ਆਪਾਂ ਨਗਰ ਕੀਰਤਨ ਆ ਜਿਹੜਾ ਉਹ ਵੀ ਵੇਖਾਂਗੇ, ਉਹ ਵਿਖਾਵਾਂਗੇ ਤੁਹਾਨੂੰ। ਅਗਲੇ ਸਾਲ ਤੁਹਾਨੂੰ ਵੀ ਪਹੁੰਚਣ ਦੀ ਅਪੀਲ ਕਰਾਂਗੇ। ਪਤਾ ਨਹੀਂ ਉਹ ਕਿਸ ਤਰ੍ਹਾਂ ਦਾ ਦਿਨ ਹੋਊਗਾ ਜਦੋਂ ਗੁਰੂ ਘਰ ਦੇ ਖਜ਼ਾਨੇ 'ਚੋਂ ਇਹ ਆਵਾਜ਼ ਆਈ ਹੋਊਗੀ ਕਿ ਰਸਦਾਂ ਖਤਮ ਹੈ। ਉਹ ਦਿਨ ਚਲਿਆ ਗਿਆ, ਅੱਜ ਦਾ ਦਿਨ ਆ ਗਿਆ। ਗੁਰੂ ਸਾਹਿਬ ਦੇ ਖਜ਼ਾਨੇ 'ਚੋਂ ਕਦੇ ਰਸਦ ਖਤਮ ਨਹੀਂ ਹੋਈ। ਪਤਾ ਨਹੀਂ ਉਹ ਦਿਨ ਕਿਵੇਂ ਦਾ ਹੋਊਗਾ ਕਿ ਜਦੋਂ ਕਿਸੇ ਨੇ ਇਹ ਆਵਾਜ਼ ਦਿੱਤੀ ਹੋਊਗੀ ਕਿ ਗੁਰੂ ਸਾਹਿਬ। ਫਿਰ ਇੱਕ ਗੱਲ ਹੋਰ ਆ ਸੋਚਣ ਵਾਲੀ, ਸੋਚਣ ਵਾਲੀ ਗੱਲ ਇਹ ਆ ਕਿ ਫਿਰ ਐਵੇਂ ਤਾਂ ਹੈ ਨਹੀਂ ਸੀਗਾ ਕਿ ਗੁਰੂ ਸਾਹਿਬ ਨੇ ਆਪਣੇ ਲਈ ਕੋਈ ਖਾਣ ਲਈ ਵੱਖਰਾ ਕੁਛ ਰੱਖਿਆ ਹੋਊਗਾ। ਜੇ ਖਤਮ ਹੋਇਆ ਹੋਊਗਾ ਤਾਂ ਸਾਰਿਆਂ ਲਈ ਹੋਇਆ ਹੋਊਗਾ। ਤਾਂ ਫਿਰ ਤੁਸੀਂ ਸੋਚੋ ਕਿ ਉਸ ਦਿਨ ਫਿਰ ਗੁਰੂ ਸਾਹਿਬ ਦਾ ਪਰਿਵਾਰ ਸਾਰਾ ਹੀ, ਜਿੰਨੇ ਸਿੱਖ ਸੀ, ਸਾਰਾ ਪਰਿਵਾਰ ਭੁੱਖਾ ਹੀ ਹੋਊਗਾ। ਇਸ ਵੇਲੇ ਭੁੱਖਾ ਪਰਿਵਾਰ, ਠੰਡ, ਕਿਸੇ ਦੇ ਨੰਗੇ ਪੈਰ ਹੋਣਗੇ। ਸੁਣਿਆ ਬਸਤਰ ਵੀ ਕਹਿੰਦੇ ਪਾਟ ਗਏ ਸੀਗੇ ਉਹਨਾਂ ਦਿਨਾਂ ਦੇ ਵਿੱਚ ਤੇ ਰਸਦਾਂ ਖਤਮ ਹੋ ਗਈਆਂ ਸੀ। ਤਾਂ ਫੈਸਲਾ ਕੀਤਾ, ਗੁਰੂ ਸਾਹਿਬ ਸਹਿਮਤ ਨਹੀਂ ਸੀ, ਇਤਿਹਾਸਕਾਰ ਦੱਸਦੇ ਆ ਤਾਂ ਕਹਿੰਦੇ ਵੀ ਫਿਰ ਫੈਸਲਾ ਹੋਇਆ, ਮਾਤਾ ਗੁਜਰ ਕੌਰ ਨਾਲ ਫੈਸਲਾ ਹੋਇਆ ਤਾਂ ਗੁਰੂ ਸਾਹਿਬ ਨੇ ਜਾਣ ਦਾ ਫੈਸਲਾ ਕੀਤਾ। ਐਸੇ ਕਿਲੇ ਦੇ ਆ ਦਰਵਾਜ਼ਿਆਂ ਦੇ ਵਿੱਚ ਦੀ ਕਦੇ ਉਹ ਲੰਘੇ ਹੋਣਗੇ। ਆਹ ਕੰਧਾਂ ਅੱਜ ਵੀ ਤੁਸੀਂ ਦੇਖੋਗੇ ਤਾਂ ਉਦਾਸ ਹੈ। ਉਹ ਦਿਨ ਨੂੰ ਯਾਦ ਕਰਕੇ ਤੁਸੀਂ ਅੱਜ ਵੀ ਇਸ ਮਾਹੌਲ ਦੇ ਵਿੱਚੋਂ, ਇਸ ਆਬੋ ਹਵਾ ਦੇ ਵਿੱਚੋਂ ਉਦਾਸੀ ਆ ਜਿਹੜੀ ਉਹ ਤੁਹਾਨੂੰ ਝਲਕਦੀ ਸਾਫ਼ ਨਜ਼ਰ ਆਊਗੀ। ਮੈਂ ਨਹੀਂ ਕਹਿੰਦਾ ਕਿ ਤੁਸੀਂ ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਬਸ ਤੁਸੀਂ ਪੂਰਾ ਵੇਖਿਓ, ਤੁਸੀਂ ਅਹਿਸਾਸ ਕਰਿਓ, ਗੁਰੂ ਸਾਹਿਬ ਦਾ ਪਰਿਵਾਰ ਹੋਣ ਦਾ ਅਹਿਸਾਸ ਕਰਿਓ। ਮੇਰੇ ਨਾਲ ਮੇਰਾ ਬੇਟਾ, ਬੀਬੀ ਆ। ਮੈਂ ਤਿੰਨ ਤਿੰਨ ਚਾਰ ਵਾਰ ਇਹਨਾਂ ਨੂੰ ਕਹਿ ਚੁੱਕਿਆ ਕਿ ਹੱਥ ਬੀਬੀ ਦਾ ਹੱਥ ਘੁੱਟ ਕੇ ਫੜ ਕੇ ਰੱਖੀ, ਹਾਲਾਂਕਿ ਇੱਥੇ ਕੋਈ ਦੁਸ਼ਮਣ ਨਹੀਂਗਾ। ਤੁਸੀਂ ਅਹਿਸਾਸ ਕਰੋ ਕਿ ਜਦੋਂ ਆਹ ਕਿਲੇ ਦੇ ਦਾਲੇ ਦੁਸ਼ਮਣ ਹੀ ਦੁਸ਼ਮਣਾਂ ਦਾ ਘੇਰਾ ਪਿਆ ਹੋਊਗਾ, ਤਾਂ ਫਿਰ ਗੁਰੂ ਸਾਹਿਬ ਨੇ ਆਪਣੇ ਬੱਚੇ ਦਾਦੀ ਦੇ ਨਾਲ ਕਿਵੇਂ ਤੋਰੇ ਹੋਣਗੇ, ਕੀ ਆਖਿਆ ਹੋਊਗਾ, ਕਿਵੇਂ ਆਖਿਆ ਹੋਊਗਾ, ਕਿਵੇਂ ਰਾਤ ਨੂੰ ਉਹਨਾਂ ਨੇ ਪਤਾ ਨਹੀਂ ਨਾਲ ਪੈਣ ਦੀ ਜਿੱਦ ਕੀਤੀ ਹੋਊਗੀ ਆਪਣੇ ਬਾਪ ਦੇ ਕਿ ਮੈਂ ਬਾਪੂ ਤੇਰੇ ਨਾਲ ਪਾਊਂਗਾ, ਜਾਂ ਪਤਾ ਨਹੀਂ ਕਿਵੇਂ ਟਾਲਿਆ ਹੋਊਗਾ ਬੱਚਿਆਂ ਨੂੰ ਕਿ ਪੁੱਤ ਆਪਾਂ ਫਲਾਨੇ ਥਾਂ ਤੇ ਮਿਲਾਂਗੇ। ਤਾਂ ਪਰਿਵਾਰ ਤੌਰ ਤੇ ਬਹੁਤ ਗੱਲਾਂ ਹੋਈਆਂ ਹੋਣਗੀਆਂ। ਉਹ ਗੱਲਾਂ ਦੀ ਗਵਾਹ ਆ ਹਵਾ, ਆ ਪਾਣੀ, ਆ ਕਿਲੇ ਦੀਆਂ ਕੰਧਾਂ, ਇੱਟਾਂ, ਉਹ ਚੀਜ਼ਾਂ ਦੀ ਗਵਾਹ ਹੈ। ਬਸ ਅਸੀਂ ਉਸ ਪਰਿਵਾਰ ਦੇ ਵਿੱਚ ਸ਼ਾਮਲ ਹੋਣ ਵਾਸਤੇ ਆਏ ਆ। ਤੇ ਮੈਨੂੰ ਇਹ ਗੱਲ ਬਹੁਤ ਚੰਗੀ ਲੱਗਦੀ ਹੈ ਕਿ ਪਿਛਲੇ ਉਨੱਤੀ ਸਾਲ ਤੋਂ ਬਾਬਾ ਜੋਰਾ ਸਿੰਘ ਨੇ ਇੱਕ ਨਗਰ ਕੀਰਤਨ ਆਰੰਭਿਆ। ਬਾਬਾ ਕੁਲਵੰਤ ਸਿੰਘ ਜੀ ਉਹਨਾਂ ਦੀ ਅਗਵਾਈ ਕਰ ਰਹੇ ਆ। ਇੱਕ ਚੰਗੀ ਗੱਲ ਇਹ ਲੱਗਦੀ ਆ ਕਿ ਕਿਤੇ ਨਾ ਕਿਤੇ ਕੌਮ ਨੂੰ ਇੱਕ ਪਾਠ ਦਿੱਤਾ ਜਾ ਰਿਹਾ, ਜਿਹੜਾ ਪ੍ਰੈਕਟੀਕਲ ਪਾਠ ਹੋ ਜਾਂਦਾ। ਤੁਹਾਨੂੰ ਅੱਗੇ ਵੀ ਮਿਲਦੇ ਆ, ਅੱਗੇ ਵੀ ਤੁਹਾਨੂੰ ਉਹ ਗੱਲਾਂ ਅਹਿਸਾਸ ਹੋਣਗੀਆਂ, ਤੁਹਾਨੂੰ ਲੱਗੂਗਾ ਕਿ ਤੁਸੀਂ ਗੁਰੂ ਸਾਹਿਬ ਦੇ ਪਰਿਵਾਰ ਦੇ ਨਾਲ ਆ। ਐਵੇਂ ਪੰਜ ਸਿੰਘ ਬਾਹਰ ਆਇਆ, ਐਵੇਂ ਗੁਰੂ ਸਾਹਿਬ ਨੇ ਹਦਾਇਤਾਂ ਹੋਣਗੀਆਂ ਬੱਚਿਆਂ ਨੂੰ, ਬੱਚਿਓ ਇਕੱਠੇ ਰਹੋ, ਦਾਦੀ ਦਾ ਹੱਥ ਨਹੀਂ ਛੱਡਣਾ। ਅੱਜ ਵੀ ਦੇਖ ਕੇ ਐਵੇਂ ਮਹਿਸੂਸ ਹੁੰਦਾ ਵੀ ਯਾਰ ਅੱਜ ਵੀ ਉਹੀ ਉਹੀ ਸੰਗਤ ਦੇ ਵਿੱਚ ਨਾ ਤੁਸੀਂ ਦੇਖੋਗੇ ਕਿ ਹਰ ਅੱਖ ਅਨਾਵਾਂ। ਤੁਸੀਂ ਆਓ ਨਾ ਕਦੇ, ਅਗਲੇ ਸਾਲ ਆਇਓ ਤਾਂ ਤੁਸੀਂ ਇਹ ਤੁਹਾਨੂੰ ਅਹਿਸਾਸ ਹੋਊਗਾ ਯਾਰ, ਇਸ ਠੰਡ ਦੇ ਵਿੱਚੋਂ ਪਤਾ ਲੱਗੂਗਾ ਐਵੇਂ ਗੁਰੂ ਸਾਹਿਬ ਦਾ ਪਰਿਵਾਰ ਚਲਿਆ ਗਿਆ ਹੋਊਗਾ।
ਸ੍ਰੀ ਅਕਾਲ। ਇਹ ਇੱਕ ਪ੍ਰੈਕਟੀਕਲ ਆ ਜਿਹੜਾ ਆਪਣੇ ਬੱਚਿਆਂ ਨੂੰ ਤੁਸੀਂ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਕਰਕੇ ਹੀ ਕਰਵਾ ਸਕਦੇ ਆ। ਮੇਰੀ ਹਦਾਇਤ ਹੈ ਇੱਕ ਕਿ ਇਹ ਨਗਰ ਕੀਰਤਨ ਜਿਵੇਂ ਜਿਵੇਂ ਗੁਰੂ ਸਾਹਿਬ ਪੰਜਾਬ ਦੇ ਵਿੱਚ ਉਸ ਤੋਂ ਬਾਅਦ ਗਏ, ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਬਾਅਦ ਉਵੇਂ ਉਵੇਂ ਪਿੰਡਾਂ ਦੇ ਵਿੱਚ ਜਾਊਗਾ ਨਗਰ ਕੀਰਤਨ। ਤੇ ਤੁਸੀਂ ਸਾਰੇ ਜਿੰਨੇ ਵੀ ਹੈਗੇ ਆ, ਤੁਸੀਂ ਇੱਕ ਪੋਸਟਰ ਦੇਖ ਰਹੇ ਹੋ ਸਕਰੀਨ ਤੇ, ਤਾਂ ਤੁਸੀਂ ਵੀ ਕੋਸ਼ਿਸ਼ ਕਰਿਓ ਕਿ ਇੱਕ ਦਿਨ, ਇੱਕ ਘੰਟਾ, ਇੱਕ ਮਿੰਟ, ਪੰਜ ਮਿੰਟ ਇਹ ਅਹਿਸਾਸ ਕਰਨ ਦੀ ਕੋਸ਼ਿਸ਼ ਕਰਿਓ ਕਿ ਗੁਰੂ ਸਾਹਿਬ ਦੇ ਪਰਿਵਾਰ ਨੇ ਉਸ ਠੰਡ ਦੇ ਵਿੱਚ ਕਿਵੇਂ ਉਹ ਕਿਲ੍ਹਾ ਛੱਡਿਆ ਹੋਊਗਾ, ਕਿਸ ਤੋਂ ਉਸ ਤੋਂ ਬਾਅਦ ਕਦੇ ਵੀ ਪਰਿਵਾਰ ਆ ਜਿਹੜਾ ਉਹ ਇਕੱਠਾ ਨਹੀਂ ਹੋ ਸਕਿਆ। ਕਿਵੇਂ ਦੀਆਂ ਹਦਾਇਤਾਂ ਹੋਣਗੀਆਂ ਪਰਿਵਾਰ ਨੂੰ, ਬੱਚਿਆਂ ਨੂੰ ਕਿ ਬੱਚਿਓ ਪਰਿਵਾਰ ਇਕੱਠਾ, ਦਾਦੀ ਦੇ ਕੋਲੇ ਰਹੋ, ਵੱਡੇ ਸਾਹਿਬਜ਼ਾਦਿਆਂ ਨੂੰ ਕੀ ਹਦਾਇਤਾਂ ਹੋਣਗੀਆਂ। ਬੜੀਆਂ ਬਹੁਤ ਸਾਰੀਆਂ ਗੱਲਾਂ ਹੋਈਆਂ ਹੋਣਗੀਆਂ ਗੁਰੂ ਸਾਹਿਬ ਦੀਆਂ, ਜਿਨ੍ਹਾਂ ਦਾ ਬਸ ਅਹਿਸਾਸ ਕੀਤਾ ਜਾ ਸਕਦਾ। ਹਰ ਚੀਜ਼ ਤਾਂ ਇਤਿਹਾਸ ਦੇ ਵਿੱਚ ਵੀ ਲਿਖੀ ਨਹੀਂ ਜਾਂਦੀ, ਤਾਂ ਹੋਇਆ ਤਾਂ ਬੜਾ ਕੁਛ ਹੋਊਗਾ, ਇੱਕ ਇੱਕ ਮਿੰਟ, ਇੱਕ ਇੱਕ ਸੈਕਿੰਡ ਬੜਾ ਕੁਛ ਹੋਇਆ ਹੋਊਗਾ ਇੱਥੇ। ਐਵੇਂ ਆਹ ਕਿਲਿਆਂ, ਆਹ ਦਰਵਾਜ਼ਿਆਂ ਦੇ ਵਿੱਚੋਂ ਸਿੱਖ ਕੌਮ ਲੰਘੀ ਹੋਊਗੀ। ਇਸ ਇਸ ਜਗ੍ਹਾ ਨੇ ਆਪਣੇ ਰਹਿਬਰ ਦੇ ਆਖਰੀ ਵਾਰ ਦਰਸ਼ਨ ਕੀਤੇ ਹੋਣਗੇ। ਬਾਬਾ ਜੋਰਾ ਸਿੰਘ ਜੀ ਦਾ ਅਸਲ ਦੇ ਵਿੱਚ ਮਕਸਦ ਨਾ ਆ ਜਿਹੜਾ ਬੋਤੇ, ਘੋੜੇ, ਹਾਥੀ, ਇਸ ਇਸ ਨੂੰ ਪ੍ਰੈਕਟੀਕਲ ਦਾ ਰੂਪ ਦੇਣ ਵਾਸਤੇ ਵੀ ਬੱਚੇ ਆ, ਜਿਵੇਂ ਹੁਣ ਆਪਾਂ ਇਤਿਹਾਸ ਪੜ੍ਹਦੇ ਆ ਤਾਂ ਪੜ੍ਹਿਆ ਵੀ ਓਨਾ ਯਾਦ ਨਹੀਂ ਰਹਿੰਦਾ, ਜਿਹੜਾ ਆ ਪ੍ਰੈਕਟੀਕਲੀ ਬੱਚੇ ਦੇਖਣਗੇ ਤਾਂ ਪ੍ਰੈਕਟੀਕਲੀ ਜਿਹੜੀ ਚੀਜ਼ ਯਾਦ ਰਹਿ ਜਾਂਦੀ ਹੈ ਤਾਂ ਉਹ ਬਹੁਤ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਉਹ ਦਿਮਾਗ ਤੇ ਛਪ ਜਾਂਦੀ ਆ। ਮੈਂ ਕਹਿੰਦਾ ਵੀ ਜਿਵੇਂ ਹੁਣ ਮੈਂ ਆਪਣੇ ਬੇਟੇ ਨੂੰ ਨਾਲ ਲੈ ਕੇ ਆਇਆ ਤਾਂ ਮੇਰਾ ਬੇਟਾ ਇਹ ਚੀਜ਼ ਨੂੰ ਸਹਿਜ ਦੱਸ ਵੀ ਸਕਦਾ, ਉਹਨੂੰ ਸਮਝ ਆ ਗਈ ਹੋਊਗੀ ਕਿ ਕਿਵੇਂ ਮਤਲਬ ਸਾਰਾ ਇਤਿਹਾਸ ਉਹਦੇ ਸਾਹਮਣੇ ਘਟ ਰਿਹਾ ਦੁਬਾਰਾ। ਆਪਾਂ ਇਹ ਕਹਿ ਸਕਦੇ ਹਾਂ ਕਿ ਉਸੇ ਤਰ੍ਹਾਂ ਬਾਬਾ ਜੋਰਾ ਸਿੰਘ ਜੀ ਹੁਣਾਂ ਨੇ, ਉਹ ਦੇਖੋ ਤੁਸੀਂ ਪਿਛਲੇ ਪਾਸੇ ਦੇਖੋਗੇ ਨਾ ਤਾਂ ਉਹ ਪਿਛਲੇ ਪਾਸੇ ਝਾਕੀਆਂ ਵੀ ਕੁਛ ਕੱਢੀਆਂ ਗਈਆਂ ਜਿਹੜੀਆਂ ਇਤਿਹਾਸ ਨਾਲ ਰਿਲੇਟਡ ਆ। ਘੋੜੇ ਲਿਆਂਦੇ ਗਏ ਆ, ਉਹ ਵੀ ਸਿਰਫ ਇਸੇ ਕਰਕੇ ਲਿਆਂਦੇ ਗਏ ਆ ਕਿ ਉਹ ਬਿਲਕੁਲ ਉਸੇ ਤਰ੍ਹਾਂ ਦਾ ਮਾਹੌਲ ਸਿਰਜਣ ਦੀ ਕੋਸ਼ਿਸ਼ ਕੀਤੀ ਗਈ ਆ। ਇਹ ਮਤਲਬ ਆਪਾਂ ਕਹਿ ਸਕਦੇ ਹਾਂ ਵੀ ਤੁਸੀਂ ਵੀ ਜਦੋਂ ਪਿੰਡਾਂ ਦੇ ਵਿੱਚ ਜਾਓਗੇ, ਪਿੰਡਾਂ ਦੇ ਵਿੱਚ ਨਗਰ ਕੀਰਤਨ ਆ ਰਿਹਾ, ਗੁਰੂ ਸਾਹਿਬ ਦੇ ਗੁਰੂ ਗੋਬਿੰਦ ਮਾਰਗ ਤੇ ਚੱਲਦੇ ਹੋਏ ਜਿਵੇਂ ਜਿਵੇਂ ਗੁਰੂ ਸਾਹਿਬ ਗਏ ਆ ਤਾਂ ਉਵੇਂ ਉਵੇਂ ਇਹ ਨਗਰ ਕੀਰਤਨ ਪਹੁੰਚੂਗਾ। ਤੁਹਾਡੇ ਕੋਲ ਪੋਸਟਰ ਤੁਹਾਨੂੰ ਇੱਕ ਦਿਖਾਈ ਦੇ ਰਿਹਾ, ਪੋਸਟਰ ਤੇ ਜਿੱਥੇ ਵੀ ਨਗਰ ਕੀਰਤਨ ਆਊਗਾ ਤੁਸੀਂ ਵੀ ਆਪਣੇ ਬੱਚਿਆਂ ਨੂੰ ਨਾਲ ਜਾ ਕੇ ਵਿਖਾਇਓ, ਤੁਹਾਨੂੰ ਪਤ ਤੁਹਾਡੇ ਬੱਚਿਆਂ ਨੂੰ ਵੀ ਪਤਾ ਲੱਗੂਗਾ ਵੀ ਹਾਂ ਐਵੇਂ ਹੋਇਆ ਸੀਗਾ। ਤੁਹਾਨੂੰ ਉਸ ਠੰਡ ਦਾ, ਉਸ ਵਿਛੋੜੇ ਦਾ ਅਹਿਸਾਸ ਹੋਊਗਾ ਜਿਹੜਾ ਗੁਰੂ ਸਾਹਿਬ ਦੇ ਨਾਲ ਉਵੇਂ ਹੋਇਆ। ਤੇ ਅਗਲੇ ਸਾਲ ਤੱਕ ਮੈਂ ਮੈਂ ਕੋਸ਼ਿਸ਼ ਕਰਦਾ, ਮੈਂ ਬੇਨਤੀ ਕਰਦਾ ਕਿ ਅਗਲੇ ਸਾਲ ਤੁਸੀਂ ਅਨੰਦਪੁਰ ਸਾਹਿਬ ਆ ਕੇ ਹੀ ਵੇਖੋ ਤਾਂ ਜ਼ਿਆਦਾ ਵਧੀਆ। ਬਹੁਤ ਧੰਨਵਾਦ ਕਰਦਾ ਕਿ ਸੰਗਤ ਹੁਣ ਤੱਕ ਜੁੜੀ ਰਹੀ ਆ। ਜਿਉਂਦੇ ਰਹੋ।